ਨਗਰ ਸੁਧਾਰ ਸਭਾ ਕੋਰ ਕਮੇਟੀ ਦੀ ਮੀਟਿੰਗ ਸ੍ਰੀ ਰਾਜਕੁਮਾਰ ਗੋੜਾਵਾਲੀਆ ਉਹਨਾਂ ਦੀ ਪ੍ਰਧਾਨਗੀ ਹੇਠ ਹੋਈ ਹੈ ਮੀਟਿੰਗ ਵਿੱਚ ਬਹੁਤ ਸਾਰੇ ਅਹਿਮ ਜਿਹੜੇ ਇਸ਼ੂ ਨੇ ਉਹ ਵਿਚਾਰੇ ਗਏ ਨੇ ਜਿਹੜਾ ਸਭ ਤੋਂ ਪਹਿਲਾਂ 16 ਅਤੇ 18 ਵਾਰਡ ਦੇ ਵਾਸੀਆਂ ਨੇ ਉਹਦੇ ਚ ਕੂੜੇ ਡੰਕ ਸੰਬੰਧੀ ਜੋ ਸੰਘਰਸ਼ ਲੜਿਆ ਸੀ ਉਹਦਾ ਵੀ ਰਿਵਿਊ ਕੀਤਾ ਗਿਆ ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਭਾਵੇਂ 6 ਮਹੀਨਿਆਂ ਦਾ ਨਗਰ ਕੌਂਸਲ ਨੇ ਟਾਈਮ ਲਿਆ ਹੈ ਉਹ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਕੂੜੇ ਦਾ ਆਪਣਾ ਡੰਪ ਉਹਦੇ ਲਈ ਜਲਦੀ ਤੋਂ ਜਲਦੀ ਜਗ੍ਹਾ ਲੱਭੀ ਜਾਵੇ ਇਸ ਤੋਂ ਬਿਨਾ ਅਸੀਂ ਸ਼ਹਿਰ ਦੀਆਂ ਬਾਕੀ ਸਮੱਸਿਆਵਾਂ ਜਿਹਦੇ ਸਬੰਧ ਦੇ ਵਿੱਚ ਅਸੀਂ ਐਮਐਲਏ ਸਾਹਿਬ ਨੂੰ ਅੱਜ ਤੋਂ 4 ਸਾਲ ਪਹਿਲਾਂ ਜਦੋਂ ਇਲੈਕਸ਼ਨਾਂ ਚੱਲ ਰਹੀਆਂ ਸੀ ਉਹ ਮੰਗ ਪੱਤਰ ਦਿੱਤਾ ਸੀ ਉਸ ਮੰਗ ਪੱਤਰ ਤੇ ਹਲੇ ਤੱਕ ਕੋਈ ਜਿਹੜੀਆਂ ਹੈਗੀ ਐ ਉਹ ਕਾਰਵਾਈ ਨਹੀਂ ਹੋਈ ਬਹੁਤ ਸਾਰੀਆਂ ਮੰਗਾਂ ਜਿਵੇਂ ਜਿਵੇਂ ਪੈਂਡਿੰਗ ਨੇ ਅਸੀਂ ਮੰਗ ਕਰਦੇ ਹਾਂ ਐਮਐਲਏ ਸਾਹਿਬ ਤੋਂ ਔਰ ਪੰਜਾਬ ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ ਕਿ ਸਾਰੀਆਂ ਸ਼ਹਿਰ ਦੀਆਂ ਜਿਹੜੀਆਂ ਮੰਗਾਂ ਨੇ ਉਹ ਜਿਹੜੀਆਂ ਪੂਰੀਆਂ ਕੀਤੀਆਂ ਜਾਣ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ। ਔਰ ਅੱਗੇ ਅਸੀਂ ਇਹ ਕਹਿੰਦੇ ਆ ਕਿ ਪੀਖੀ ਰੋਡ ਦੇ ਉੱਤੇ ਜਿਹੜਾ ਉਹ ਬਣਿਆ ਹੋਇਆਗਾ ਡਿਵਾਈਡਰ ਉਹਦੇ ਨਾਲ ਬਹੁਤ ਸਾਰੀਆਂ ਕੀਮਤੀ ਜਨਾਂ ਜਾ ਰਹੀਆਂ ਨੇ ਔਰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਉਹਨੂੰ ਪਹਿਲ ਦੇ ਆਧਾਰ ਦੇ ਉੱਤੇ ਉਹ ਡਿਵਾਈਡਰ ਦਾ ਹੱਲ ਕਰਨਾ ਚਾਹੀਦਾ ਉਹ ਹਟਾਉਣਾ ਚਾਹੀਦਾ ਔਰ ਉੱਥੇ ਜਿਹੜਾ ਹੈਗਾ ਇਹਦੇ ਵਿਚਾਰ ਲਈ ਕਰਨ ਚੁੱਕਣੇ ਚਾਹੀਦੇ। ਅਗਲੀ ਗੱਲ ਅਸੀਂ ਇਹ ਫੈਸਲਾ ਕੀਤਾ ਹੈ ਮੀਟਿੰਗ ਦੇ ਵਿੱਚ ਕਿ ਜਿਹੜੀ ਵਾਰਡਬੰਦੀ ਕੀਤੀ ਗਈ ਹੈ ਨਗਰ ਕੌਂਸਲ ਦੀਆਂ ਚੋਣਾਂ ਸਬੰਧ ਦੇ ਵਿੱਚ ਉਹ ਗੈਰ ਜਮਹੂਰੀ ਢੰਗ ਨਾਲ ਕੀਤੀ ਗਈ ਹੈ ਉਹਦੇ ਚ ਕੋਈ ਐਮਸੀਆਂ ਤੱਕ ਨੂੰ ਵੀ ਪ੍ਰੋਸੈਸ 'ਚ ਨਹੀਂ ਲਿਆ ਗਿਆ ਔਰ ਅੱਜ ਤੱਕ ਕਿਸੇ ਵੀ ਬਸਨੀਕ ਨੂੰ ਸ਼ਹਿਰ ਦੇ ਬਸਨੀਕ ਨੂੰ ਨਹੀਂ ਪਤਾ ਜਾਂ ਜਿਹੜੇ ਚੋਣਾਂ ਲੜਨ ਦੇ ਚਾਹਵਾਨ ਨੇ ਉਹਨਾਂ ਨੂੰ ਨਹੀਂ ਪਤਾ ਕਿ ਕਿਹੜੇ ਬਾਡ ਦੇ ਵਿੱਚ ਕਿਹੜਾ ਏਰੀਆ ਹੈ ਇਸ ਕਿਸਮ ਦਾ ਇਹ ਜਨਤਕ ਕਰਨਾ ਚਾਹੀਦਾ ਸੀ ਨਕਸ਼ਾ ਸਰਕਾਰ ਨੂੰ ਪ੍ਰਸ਼ਾਸਨ ਨੂੰ ਕਿ ਕਿਹੜੇ ਕਿਹੜੇ ਏਰੀਏ ਨੇ ਉਹ ਬਾੜਾਂ ਦੇ ਵਿੱਚ ਪਾਸਤੇ ਇਹ ਅਸੀਂ ਮੰਗ ਕਰਦੇ ਹਾਂ ਕਿ ਇਹ ਜਨਤਕ ਕਰੇ ਇਹਦਾ ਜਿਹੜਾ ਬਾੜ ਬੰਦੀ ਉਥੋਂ ਦੇ ਲੋਕਾਂ ਦੀ ਸੇਫਟੀ ਦੇ ਨਾਲ ਉਸ ਕਿਸਮ ਦੀ ਜਿਹੜੀ ਬਾੜ ਬੰਦੀ ਬਣਨੀ ਚਾਹੀਦੀ ਹੈ ਜੇ ਜਿਹਾ ਨਾ ਹੋਇਆ ਤਾਂ ਨਗਰ ਸੁਧਾਰ ਸਭਾ ਸਰਕਾਰ ਨੂੰ ਇਸ ਮਸਲੇ ਉੱਤੇ ਘੇਰੇ ਅਗਲੀ ਗੱਲ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਨੇ ਉਹਨਾਂ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਨਗਰ ਸੁਧਾਰ ਸਭਾ ਵੱਲੋਂ ਫੈਸਲਾ ਕੀਤਾ ਹੈ ਕਿ ਅਸੀਂ ਪੂਰੀ ਸਰਗਰਮ ਭੂਮਿਕਾ ਆਪਣੀ ਅਦਾ ਕਰਾਂਗੇ ਉਹਦੇ ਵਿੱਚ ਸਾਡੀ ਕੋਸ਼ਿਸ਼ ਹੋਏਗੀ ਜੇ ਸਾਰੇ ਜਿਹੜੇ ਐਮਸੀ ਨੇ ਵੱਡੀ ਗਿਣਤੀ ਦੇ ਵਿੱਚੋਂ ਸਰਬਸੰਮਤੀ ਨਾਲ ਚੁਣੇ ਜਾਣ ਜੇ ਨਹੀਂ ਚੁਣੇ ਗਏ ਤਾਂ ਉਸ ਮੌਕੇ ਤੇ ਉਸ ਕਿਸਮ ਦਾ ਫੈਸਲਾ ਲਿਆ ਜਾਵੇਗਾ ਸਾਡੀ ਪਹਿਲ ਜਿਹੜੀ ਹੋਏਗੀ ਉਹ ਸਰਬਸੰਮਤੀ ਦੇ ਨਾਲ ਚੁਣੇ ਹੋਏ ਐਮਸੀਆਂ ਨੂੰ ਅਸੀਂ ਉਸ ਬੋਡੀ ਦੇ ਵਿੱਚ ਭੇਜਣ ਦੀ ਹੋਏਗੀ ਇਹਦੇ ਨਾਲ ਜਿਹੜਾ ਵਿਕਿਆਉ ਜਿਹੜਾ ਲੋਕ ਨੇ ਉਹਨਾਂ ਨੂੰ ਮਤਲਬ ਜਿਹੜਾ ਹੈਗਾ ਉਹਨਾਂ ਨੂੰ ਨਾ ਚੁਣਿਆ ਜਾਵੇ ਜੇ ਉਹਨਾਂ ਨੂੰ ਜੇ ਚੁਣਿਆ ਗਿਆ ਤਾਂ ਉਹ ਜਿਹੜਾ ਹੈਗਾ ਚੰਗੀ ਭੂਮਿਕਾ ਨਿਭਾਉਂਦਾ ਜਿਹੜਾ ਪਿਛਲਾ ਸਾਡਾ ਤਜਰਬਾ ਦਿਸਦਾ ਉਹਦੇ ਚ ਉਹ ਲੋਕ ਬਾਰੀ-ਬਾਰੀ ਬੈੱਕ ਜਾਂਦੇ ਹਰ ਵਾਰੀ ਉਹ ਬਿਖਦੇ ਆ ਇਸ ਕਰਕੇ ਹੋਰ ਜਿਹੜੀਆਂ ਇਹਦੇ ਤੇ ਸਾਰੇ ਸ਼ਹਿਰ ਦੇ ਵਸਨੀਕਾਂ ਨੂੰ ਮਤਲਬ ਆਪਣਾ ਫੈਸਲਾ ਲੈਣਾ ਚਾਹੀਦਾ ਹੈ ਕਿ ਸਰਵਸੰਮਤੀ ਨਾਲ ਚੋਣਾਂ ਚੰਗੇ ਅੱਖਸਾਂ ਵਾਲੇ ਵਧੀਆ ਮਾਨਦਾਰ ਵਿਅਕਤੀਆਂ ਨੂੰ ਜਿਹੜਾ ਹੈਗਾ ਅੱਗੇ ਲਿਆਂਦਾ ਜਾਵੇ ਇਸ ਕਰਕੇ ਇਸ ਤੋਂ ਬਿਨਾ ਅਸੀਂ ਮੈਂਬਰਸ਼ਿਪ ਆਪਣਾ ਜਥੇਬੰਦ ਘਟਾਚਾ ਉਹਨੂੰ ਵੀ ਮਜ਼ਬੂਤ ਕਰਨ ਦੇ ਕੁਝ ਅੰਦਰੂਨੀ ਫੈਸਲੇ ਨਗਰ ਸਭਾ ਵਿੱਚ ਲੈ ਗਏ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਲਾਗੂ ਕੀਤਾ ਜਾਊਗਾ ਅਗਲੀ ਮੀਟਿੰਗ ਫੇਰ ਜਿਹੜੀ 3 ਤਰੀਕ ਨੂੰ ਜਿਹੜਾ ਸ਼ਨੀਵਾਰ ਆਏਗਾ ਉਸ ਨੂੰ ਫੇਰ ਜਿਹੜੀ ਕੋਰ ਕਮੇਟੀ ਦੀ ਮੀਟਿੰਗ